ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਲਓ ਜੀ, ਮੋਰਿੰਡਾ ਪਹੁੰਚ ਗਏ ਅਸੀਂ ਬੂਈ ਪੰਜਾਬੀ ਸਟੱਫ ਵਾਲਿਆਂ ਦੇ। ਇੱਕ ਦੋ ਟੀ-ਸ਼ਰਟ ਖਰੀਦ ਲਈ, ਫਿਰ ਚੱਲਦੇ ਆਪਾਂ ਅੱਗੇ। ਵੀਰ ਉਹਨਾਂ ਕੋਲ ਸਾਰੇ ਕਸਟਮਾਈਜ਼ ਕੱਪੜੇ ਹੁੰਦੇ ਨੇ, ਤੁਸੀਂ ਇਹਨਾਂ ਦਾ Instagram ਤੇ ਪੇਜ ਵੀ ਚੈੱਕ ਕਰ ਸਕਦੇ ਹੋ।
You said never let me go. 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 You said.
ਕਿਵੇਂ ਆ? ਠੀਕ ਆ? ਓਕੇ ਆ? ਹਾਂ ਬਾਈ, ਓਕੇ ਆ? ਕਿੱਥੇ ਜਾ ਰਹੇ ਅੱਜ?
ਅੱਜ ਦਾ ਸਰਪ੍ਰਾਈਜ਼ ਆ।
ਤੁਹਾਨੂੰ ਪਤਾ? ਚਲੋ।
ਚਾਹ ਚੂਹ ਲਾ ਲਓ ਯਾਰ ਕਿਤੇ।
ਰੋਕ ਲਓ ਕਿਤੇ, ਦੇਖ ਕੇ ਢਾਬਾ ਢੁੱਬਾ ਦੇਖ ਕੇ ਰੋਕ ਲਓ।
ਕਿੰਨੀ ਚਾਹ ਪੀਣੀ ਆ? ਹਾਂ ਹਾਂ ਵੀਰੇ, ਚਾਹ ਤਾਂ।
ਕਹਿੰਦੇ ਚਾਹ ਨਹੀਂ ਛੱਡਦਾ, ਜਿਹੜਾ ਬੰਦਾ ਚਾਹ ਛੱਡ ਗਿਆ ਉਹ ਕਿਸੇ ਨੂੰ ਵੀ ਛੱਡ ਸਕਦਾ।
Through my fingers as I heard you say. You said never let me go. You said never let me go. You said never let me go. You said never let me go.
ਛਬੀਲ ਲੱਗੀ ਹੈ ਬਾਈ ਓਏ, ਚਾਹ ਬਾਅਦ ਚ ਨਾ ਛਬੀਲ ਪੀ ਲਓ। ਠੰਡਾ ਮਿੱਠਾ ਜਲ ਛਕ ਕੇ। ਧੰਨਵਾਦ ਵੀਰੇ ਬਹੁਤ ਬਹੁਤ। ਜੇਕਰ ਤੁਸੀਂ ਸ਼੍ਰੀ Anandpur Sahib ਵਾਲਾ ਟੋਲ ਟੈਕਸ ਬਚਾਉਣਾ ਚਾਹੁੰਦੇ ਹੋ ਤਾਂ ਸੱਜੇ ਹੱਥ ਨਹਿਰ ਵਾਲੇ ਪਾਸੇ ਨੂੰ ਮੁੜ ਕੇ ਤੁਸੀਂ ਟੋਲ ਟੈਕਸ ਵੀ ਬਚਾ ਸਕਦੇ ਹੋ। ਹੋਰ ਗੱਲਾਂ ਹੀ ਗੱਲਾਂ, ਮੌਸਮ ਦੇਖ ਕਿੰਨਾ ਸੋਹਣਾ ਅੱਜ, ਬੱਦਲ ਦੇਖ ਕਿਵੇਂ ਚਮਕਦੇ ਜਿਵੇਂ ਕਨੇਡਾ ਅਮਰੀਕਾ ਵਾਲੇ ਹੀ ਹੁੰਦੇ ਆ।
ਰਸਤੇ 'ਚ ਮਾਰਕੀਟ ਨਾ ਹੋਣ ਕਰਕੇ ਹੋਰ ਤਾਂ ਕੁਝ ਮਿਲਿਆ ਨਹੀਂ ਖਾਣ ਨੂੰ। ਆਇਓ ਫਿਰ ਕੁਲਚੇ ਖਿਲਾਈਏ ਤੁਹਾਨੂੰ। ਅਸੀਂ ਪਹੁੰਚ ਗਏ ਜੀ ਸ਼੍ਰੀ Anandpur Sahib. ਇੱਥੇ ਇੱਕ ਲੋਕੇਸ਼ਨ Anand at Satluj. Anand at Satluj ਜਾਣ ਲਈ ਤੁਸੀਂ Anandpur Sahib ਪਹੁੰਚਣ ਤੋਂ ਬਾਅਦ ਖੱਬੇ ਹੱਥ ਲੋਧੀਪੁਰ ਪਿੰਡ ਆਉਂਦਾ, ਉਸ ਪਿੰਡ ਨੂੰ ਆਹ ਰਸਤਾ ਜਾਂਦਾ, ਇਸ ਰਸਤੇ ਤੋਂ ਸਿੱਧਾ ਜਾਣਾ। Anand At Satluj ਜੋ ਪਲੇਸ ਆ, ਇੰਨਾ ਜ਼ਿਆਦਾ ਸੋਹਣਾ ਬਣਾਇਆ ਕਿ ਤੁਸੀਂ ਪੁੱਛੋ ਹੀ ਨਾ। ਵੈਸੇ ਤਾਂ ਅਸੀਂ ਵੀ ਇੰਟਰਨੈਟ 'ਤੇ ਹੀ ਦੇਖਿਆ, YouTube ਵਗੈਰਾ 'ਤੇ, ਬਾਕੀ ਅੱਜ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਸਿੱਧਾ ਲਾਈਵ।
It never worked out fine. I watched it fall away.
ਪਿੰਡ ਕ੍ਰੋਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਕੱਚਾ ਰਸਤਾ ਆ ਜਾਂਦਾ, ਅੱਧੇ ਕੁ ਕਿਲੋਮੀਟਰ ਦਾ ਜ਼ਿਆਦਾ ਨਹੀਂ ਹੈਗਾ, ਬਟ ਕਾਰ ਜਾਂ ਬਾਈਕ ਈਜ਼ੀਲੀ ਲੰਘ ਜਾਂਦੀ ਆ। ਫਾਈਨਲੀ ਆਪਾਂ ਪਹੁੰਚ ਚੁੱਕੇ ਜੀ ਆਪਣੀ ਅੱਜ ਦੀ ਡੈਸਟੀਨੇਸ਼ਨ 'ਤੇ। ਆਹ ਫਰੰਟ ਗੇਟ ਆ, ਐਂਟਰੀ ਅੱਗੇ ਨੂੰ ਵੀ ਇੱਕ ਆ ਦੇਖ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸਤਲੁਜ ਦਰਿਆ ਇੱਥੇ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਸਾਹਮਣੇ, ਕਿਆ ਖੂਬਸੂਰਤ ਨਜ਼ਾਰਾ। ਬੇਸਿਕਲੀ ਇੱਥੇ ਫੋਰਨਰਸ ਹੀ ਆਉਂਦੇ ਨੇ ਬਾਹਰਲੀ ਕੰਟਰੀਆਂ ਤੋਂ ਜ਼ਿਆਦਾਤਰ। ਸਾਡੇ ਕੋਲ ਵੀ ਵੈਸੇ ਪ੍ਰੋਪਰ ਡਿਟੇਲ ਹੈ ਨਹੀਂ ਸੀਗੀ ਇਸ ਜਗ੍ਹਾ ਬਾਰੇ। ਸਾਨੂੰ ਇਹ ਸੀ ਵੀ ਇੱਥੇ ਆ ਕੇ ਕੁਛ ਵਧੀਆ ਖਾਊਂਗਾ, ਕੁਛ ਵਧੀਆ ਰੈਸਟੋਰੈਂਟ ਹੋਊਗਾ, ਪਰ ਅਫਸੋਸ। ਜੇਕਰ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਔਨਲਾਈਨ ਬੁਕਿੰਗ ਕਰਵਾ ਕੇ ਆਇਓ ਰੂਮ ਵਗੈਰਾ ਦੀ। ਔਨਲਾਈਨ ਕਿਸੇ ਵੀ ਸਾਈਟ ਤੋਂ ਬੁਕਿੰਗ ਤੁਸੀਂ ਕਰ ਸਕਦੇ ਹੋ, yatra.com, make my trip ਜਿਵੇਂ ਕਿ। ਜੇਕਰ ਔਨਲਾਈਨ ਬੁਕਿੰਗ ਨਹੀਂ ਕੀਤੀ ਤਾਂ ਐਟ the time we room ਲੈ ਸਕਦੇ ਹੋ। ਆਜੋ ਰੂਮ ਦਿਖਾ ਦੀ ਤੁਹਾਨੂੰ। ਇੱਕ ਰੂਮ ਦੀ ਕੋਸਟ 6000 ਪਲੱਸ GST extra ਤੋਂ 12 ਘੰਟੇ ਦੇ ਲਈ। ਕੰਟੀਨ 'ਚ ਮੈਂ ਤਾਂ ਨਜ਼ਾਰਾ ਬੁਕਿੰਗ ਪਹਿਲਾਂ ਕਰਾਉਣੀ ਪੈਂਦੀ ਆ, ਵੀਡੀਓ ਬੁਕਿੰਗ ਪਹਿਲਾਂ ਕਰਾਉਣੀ ਪੈਂਦੀ ਆ ਬੁਕਿੰਗ।
अभी कितने रूम लगे हुए हैं आपके?
मेरे ख्याल से आज 4-5 रूम हैं।
हैं अभी लगे हुए?
हाँ, मतलब आज।
No time to be scared.
ਕਹਿੰਦੇ ਨੇ ਕਿ ਕਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ, ਤੁਸੀਂ ਇੱਥੇ ਆ ਜਾਓ। ਉਹ ਬਿਲਕੁਲ ਸਹੀ ਗੱਲ ਆ। ਇਸ ਜਗ੍ਹਾ ਨੂੰ ਦੇਖ ਕੇ ਬਿਲਕੁਲ ਕਨੇਡਾ ਅਮਰੀਕਾ ਵਾਲਾ ਹੀ ਮਾਹੌਲ ਦਿਖਦਾ। ਤਾਂਹੀਓ ਇਸ ਜਗ੍ਹਾ ਦਾ ਨਾਮ ਆਨੰਦ ਰੱਖਿਆ ਗਿਆ, ਕਿਉਂਕਿ ਦੇਖ ਕੇ ਵੀ ਆਨੰਦ ਆਉਂਦਾ। Anand At Satluj ਤਾਂ ਫਿਰ ਅਸੀਂ ਰੁਕੇ ਨਹੀਂ, ਹੁਣ ਚੱਲੇ ਅਸੀਂ ਅੱਗੇ ਇੱਕ ਨਵੀਂ ਚੀਜ਼ ਦੇਖਣ, ਜਿਹਦਾ ਨਾਮ ਹੈ ਨੈਲਾ ਸਸਪੈਂਸ਼ਨ ਬ੍ਰਿਜ। ਆ ਜਾਓ ਫਿਰ ਚੱਲੀਏ। ਇਹ ਹੈ ਜੀ ਸਾਹਮਣੇ ਬ੍ਰਿਜ, ਨੈਲਾ ਸਸਪੈਂਸ਼ਨ ਬ੍ਰਿਜ। 1160 ਫੁੱਟ ਲੰਬਾ ਬ੍ਰਿਜ ਹੈ ਇਹ, ਬਿਨਾਂ ਕਿਸੇ ਸਪੋਰਟ ਤੋਂ ਬਣਿਆ ਹੋਇਆ। ਮੀਨਸ ਕਿ ਪਾਣੀ ਦੇ ਵਿੱਚ ਵੀ ਕੋਈ ਵੀ ਸਪੋਰਟ ਨਹੀਂ ਹੈਗੀ। ਚਲੋ ਆਜੋ, ਬਾਕੀ ਉੱਪਰ ਜਾ ਕੇ ਤੁਹਾਨੂੰ ਕੀ ਹਿਸਾਬ ਕਿਤਾਬ ਆ। ਆਜੋ।
ਹਾਂ ਵੀ, ਕਿਵੇਂ ਲੱਗੀ ਲੋਕੇਸ਼ਨ? ਐਂਡਾ ਸਰੇ ਐ ਨਾ।
It never worked out fine. I watched it fall away. It slipped right through my fingers as I heard you say. You said never let me go. You said never let me go. You said never let me go. You said never let me go.
There's no time to be scared.
ਹੋਰ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਲਈ ਤੁਸੀਂ ਮੈਨੂੰ DM ਵੀ ਕਰ ਸਕਦੇ ਹੋ Instagram, Snapchat ਦੇ ਉੱਤੇ। ਬਾਕੀ ਅਗਲਾ ਬਲੌਗ ਦੇਖਣ ਲਈ ਨਾਲ ਬਣੇ ਰਹੋ ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।